ਸਤਿ ਸ਼੍ਰੀ ਅਕਾਲ ਦੋਸਤੋ, ਹੋ ਠੀਕ ਠਾਕ ਭਰਾ ਸਾਰੇ ਜੀ? ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Sidhu Pb ਪੱਚੀ ਤੇ। ਜਿਹੜੇ ਭਰਾ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਦੀ ਤੁਹਾਡੀ ਲੈ ਕੇ ਆਏ ਹਾਂ ਜੀ ਆਪਾਂ ਦੋ ਗਾਵਾਂ। ਦੋਨੇ ਗਾਵਾਂ ਦਾ ਰੇਟ ਆਪਾਂ ਵੀਡੀਓ ਦੇ ਐਂਡ ਤੇ ਦੱਸਾਂਗੇ ਜੀ। ਆਜੋ ਜੀ। ਪਹਿਲੀ ਗਾਂ ਜੀ ਆ, ਮੂੰਹ ਮੱਥੇ ਦੇਖੋ ਜੀ, ਗਾਂ ਬਹੁਤ ਚੰਗੀ ਹੈ ਜੀ। ਦੇਖੋ, ਤਸੀਲ ਦੀ ਗਾਂ ਬਹੁਤ ਠੰਡੀ ਹੈ ਜੀ। ਦੇਖੋਗੇ ਮਰਜ਼ੀ ਹੈ ਨਾ, ਹੱਥ ਲਾਈ ਚੱਲੋ, ਗਾਂ ਨੂੰ ਕੋਈ ਫਰਕ ਨਹੀਂ ਹੈਗਾ ਜੀ, ਠੀਕ ਹੈ ਨਾ ਜੀ। ਤੇ ਜੀ ਇਹ ਹੈਗੀ ਹੈ ਜੀ ਆਪਣੀ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਜੀ ਤੇ ਤੀਜਾ ਸੂਆ ਸੂਣਾ ਜੀ ਇਹਨੇ, ਠੀਕ ਹੈ ਨਾ ਜੀ। ਦੁਬਾਰਾ ਫੇਰ ਰਿਪੀਟ ਕਰ ਦਿੰਦੇ ਆ, ਸਾਢੇ ਛੇ ਮਹੀਨੇ ਦੀ ਗੱਭਣ ਆ, ਤੀਜਾ ਸੂਆ ਸੂਣਾ ਜੀ ਇਹਨੇ। ਦੁੱਧ ਜੀ ਇਹਦੇ ਥੱਲੇ ਹੈਗਾ ਜੀ ਅੱਠ ਤੋਂ ਨੌ ਕਿਲੋ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਹੁਣ ਦੂਜੀ ਗਾਂ ਇੱਧਰ ਆ ਜੀ। ਦੂਜੀ ਗਾਂ ਜੀ ਆਹ ਵਾ, ਠੀਕ ਹੈ ਨਾ ਜੀ। ਇਹਦਾ ਵੀ ਦੇਖ ਲਓ ਜੀ ਮੂੰਹ ਮੱਥਾ ਗਾਂ ਦਾ। ਥੋੜੀ ਜਿਹੀ ਗਾਂ ਜੀ ਇਹ ਡਰਦੀ ਆ। ਦੇਖੋ ਜੀ, ਗਾਂ ਥੋੜੀ ਜਿਹੀ ਡਰਦੀ ਆ ਇਹ। ਤੇ ਗਾਂ ਤਸੀਲ ਦੀ ਇਹ ਵੀ ਜੀ ਪੂਰੀ ਠੰਡੀ ਆ, ਇਹ 'ਚ ਕੋਈ ਚੱਕਰ ਨਹੀਂ, ਗੱਲ ਨਹੀਂ ਗੱਲ ਹੈਗੀ ਵੀ ਕਈ ਗਾਵਾਂ ਨਾ ਗਰਮ ਹੁੰਦੀਆਂ ਵਾ, ਨਹੀਂ ਜੀ, ਤਸੀਲ ਦੀ ਪੂਰੀ ਠੰਡੀ ਗਾਂ ਜੀ। ਦੇਖੋ ਇਹਦਾ, ਦੇਖੋ ਜੀ, ਬਸ ਇਹ ਥੋੜੀ ਡਰਦੀ ਕਰਕੇ ਐਂ ਕਰਦੀ, ਗੇੜੇ ਜਿਹੀ ਦਿੰਦੀ ਆ ਥੋੜਾ ਜਿਹਾ ਹਨਾ, ਓਪਰਾ ਕਰਦੀ ਕਰਕੇ। ਤੇ ਜੀ ਇਹ ਵੀ ਹੈਗੀ ਹੈ ਜੀ ਸੱਤ ਮਹੀਨੇ ਦੀ ਗੱਭਣ ਆ ਤੇ ਤੀਜਾ ਸੂਆ ਹੀ ਇਹਦਾ ਵਾ। ਦੁਬਾਰਾ ਫੇਰ ਰਿਪੀਟ ਕਰਦੇ ਜੀ, ਸੱਤ ਮਹੀਨੇ ਦੀ ਗੱਭਣ ਆ ਤੇ ਤੀਜਾ ਸੂਆ ਜੀ ਇਹਦਾ ਵਾ। ਤੇ ਇਹਦੇ ਕੋਲ ਥੱਲੇ ਦੁੱਧ ਹੈਗਾ ਜੀ ਚਾਰ ਤੋਂ ਪੰਜ ਕਿਲੋ। ਇਹਨੂੰ ਹੁਣ ਜੀ ਮਾਲਕਾਂ ਨੇ ਕੀਤਾ ਹੋਇਆ ਇੱਕ ਡੰਗ, ਕਿਉਂਕਿ ਸੂਣ ਦੇ ਨੇੜ ਕਰਕੇ। ਤੇ ਬਾਕੀ ਤੁਹਾਨੂੰ ਉਹਨਾਂ ਦੀ ਦੱਸਦੇ ਆਪਾਂ ਰੇਟ। ਰੇਟ ਉਹਨਾਂ ਦੇ ਹੈਗੇ ਪਚਾਨਵੇਂ ਹਜ਼ਾਰ ਦੋਨੇ ਗਾਵਾਂ ਦਾ ਜੀ। ਬਾਕੀ ਮੌਕੇ ਤੇ ਆਪਣਾ ਨਾ ਮਾਣ ਤਾਣ ਹੋ ਜਾਊਗਾ। ਤੇ ਜੀ ਇਹ ਕਿੱਥੇ ਗਾਵਾਂ ਹੈਗੀਆਂ, ਲੋਕੇਸ਼ਨ ਹੈਗੀ ਜੀ ਪਿੰਡ ਮਾਲਕਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ ਜੀ। ਦੁਬਾਰਾ ਫੇਰ ਰਿਪੀਟ ਕਰਦੇ ਹਾਂ, ਪਿੰਡ ਮਾਲਕ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਜਿੱਥੇ ਜੀ ਇਹ ਗਾਵਾਂ ਖੜੀਆਂ ਵਾ, ਠੀਕ ਆ ਨਾ ਜੀ। ਨੰਬਰ ਜੀ ਤੁਹਾਨੂੰ ਸਕਰੀਨ ਤੇ ਨਾ ਮਾਲਕਾਂ ਚਲਾ ਦਾਂਗੇ ਜੀ। ਇਹ ਨੰਬਰ ਤੇ ਅਗਰ ਆਪਾਂ ਨਾ ਫੋਨ ਤੇ ਗੱਲ ਕਰਨੀ ਹੈ, ਇਹਦਾ ਜੀ ਟਾਈਮ ਆ ਜੀ ਫਿਰ ਹਨਾ, ਤੇ ਅੱਠ ਸਵੇਰੇ ਅੱਠ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਵੀ ਕਦੋਂ ਮਰਜ਼ੀ ਕਾਲ ਕਰ ਸਕਦੇ ਆ। ਤੁਹਾਨੂੰ ਪਤਾ ਜੀ ਸਵੇਰੇ ਤੇ ਸ਼ਾਮ ਫਿਰ ਕੰਮ ਦਾ ਟਾਈਮ ਹੁੰਦਾ, ਫੋਨ ਨਹੀਂ ਚੱਕਿਆ ਜਾਂਦਾ। ਫਿਰ ਕਈ ਭਰਾ ਨਾਰਾਜ਼ ਨਾ ਗੁੱਸਾ ਕਰਦੇ ਆ, ਨਾਰਾਜ਼ ਹੁੰਦੇ ਵੀ ਅਸੀਂ ਫੋਨ ਕੀਤਾ ਸੀਗਾ, ਸਾਨੂੰ ਫੋਨ ਨਹੀਂ ਚੱਕਿਆ ਹੈਗਾ। ਇਸ ਕਰਕੇ ਜੀ ਫੋਨ ਲਾਇਓ ਤੁਸੀਂ ਆਪ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਦੇ ਵਿੱਚ ਵਿੱਚ ਕਦੋਂ ਮਰਜ਼ੀ ਕਾਲ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।